ਪੰਜਾਬ ਅਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਸੱਤਾ ਦੀ ਸ਼ਰਦਲ ਤੇ ਬੜਾ ਕੁਝ ਸਾਹਮਣੇ ਆ ਰਿਹਾ ਦੋਸਤੋ। ਆਖਰ ਉਹ ਗੱਲ ਲਗਭਗ ਸਾਹਮਣੇ ਆਈ ਕਿ ਗਿੱਦੜਬਾਹਾ ਉਪ ਚੋਣ ਲਈ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਕਦੋਂ ਕੋ ਗੱਲਬਾਤ ਚੱਲਦੀ ਸੀ। ਅੱਜ ਸੱਚ ਸੌ ਛੱਪੜ ਪਾੜ ਕੇ ਬਾਹਰ ਆਉਂਦਾ ਹੈ। ਮੁੱਖ ਮੰਤਰੀ ਪੰਜਾਬ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਸ਼ਾਮਲ ਕਰਨ ਵਾਸਤੇ ਗਿੱਦੜਬਾਹਾ ਜਾਂਦੇ ਨੇ, ਹਲਕੇ ਦੇ ਵਿੱਚ ਜਾਂਦੇ ਨੇ। ਹਲਕੇ ਦੇ ਵਿੱਚ ਜਾ ਕੇ ਮੁੱਖ ਮੰਤਰੀ ਸਪੀਚ ਕਰਦੇ ਨੇ, ਤਾਬੜਤੋੜ ਹਮਲੇ ਕਰਦੇ ਨੇ, ਬਾਦਲ ਪਰਿਵਾਰ ਨੂੰ ਲਗਾਤਾਰ ਆਪਣਾ ਨਿਸ਼ਾਨਾ ਬਣਾਉਂਦੇ ਨੇ, ਕਿਤੇ ਕਿਤੇ ਕਾਂਗਰਸ ਦਾ ਨਾਮ ਵੀ ਲੈਂਦੇ ਨੇ, ਪਰ ਉਹਨਾਂ ਦੇ ਨਿਸ਼ਾਨੇ ਤੇ ਬਾਦਲ ਪਰਿਵਾਰ, ਬਾਦਲ ਪਰਿਵਾਰ, ਬਾਰ-ਬਾਰ ਬਾਦਲ ਪਰਿਵਾਰ ਦੀ ਗੱਲ। ਜਿਸ ਤਰ੍ਹਾਂ ਘਟਨਾਵਾਂ ਵਿੱਚੋਂ ਸੱਚ ਜਨਮ ਲੈਂਦਾ ਹੈ, ਜਿਸ ਤਰ੍ਹਾਂ ਸੱਤਾ ਦੀਆਂ ਲਾਲਸਾਵਾਂ ਤੇ ਨਿੱਜ ਭਾਰੂ ਹੋ ਜਾਂਦਾ ਹੈ, ਸੱਤਾ ਦੀਆਂ ਲਾਲਸਾਵਾਂ ਤੇ ਅਸੂਲ, ਮਿੱਤਰਤਾ ਸਭ ਕੁਝ ਛਿੱਕੇ ਟੰਗਿਆ ਜਾਂਦਾ ਹੈ। ਬਿਲਕੁਲ ਸਮੇਂ ਦੇ ਨਾਲ ਨਾਲ ਸਾਰਾ ਕੁਝ ਸਾਹਮਣੇ ਆਉਂਦਾ ਹੈ। ਤੇ ਅੱਜ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਸਪੀਚ ਕਰਦੇ ਨੇ। ਸਪੀਚ ਕਰਦਿਆਂ ਇੱਕ ਵੇਰਾ ਉਹ ਆਡੀਅੰਸ ਨੂੰ, ਹਾਜ਼ਰੀਨ ਨੂੰ ਸੰਬੋਧਨ ਹੁੰਦਿਆਂ ਕਹਿੰਦੇ ਨੇ ਕਿ ਕੁਝ ਦਿਨ ਪਹਿਲਾਂ ਤਿੰਨ ਜਾਂ ਚਾਰ, ਚਾਰ ਜਾਂ ਪੰਜ ਤਰੀਕ ਨੂੰ ਮੇਰੀ ਡਿੰਪੀ ਢਿੱਲੋਂ ਹੋਰਾਂ ਨਾਲ ਗੱਲ ਚੱਲਦੀ ਸੀ। ਜਦੋਂ ਚਾਰ ਜਾਂ ਪੰਜ ਤਰੀਕ ਨਾਲ ਗੱਲ ਚੱਲਦੀ ਕਹਿੰਦੇ ਨੇ, ਤੇ ਮੁੱਖ ਮੰਤਰੀ ਚੱਲਦਿਆਂ ਚੱਲਦਿਆਂ ਰੁਕ ਜਾਂਦੇ ਨੇ, ਰੁਕ ਜਾਂਦੇ ਨੇ, ਫਿਰ ਚਾਰ ਪੰਜ ਕਹਿ ਦਿੰਦੇ ਨੇ, ਤੇ ਜਦੋਂ ਫੇਰ ਗੱਲ ਚੱਲਦੀ ਹੈ ਫੇਰ ਰੁਕ ਜਾਂਦੇ ਨੇ, ਫਿਰ ਡਿੰਪੀ ਢਿੱਲੋਂ ਵੱਲ ਵੇਖਦੇ ਆ। ਪੋਲੀਟੀਕਲ ਗੱਲ ਕਰਦੇ ਆ, ਚਿਹਰੇ ਦੇ ਹਾਵ ਭਾਵ ਬਦਲ ਜਾਂਦੇ ਨੇ, ਡਿੰਪੀ ਢਿੱਲੋਂ ਦਾ ਵੀ ਬਦਲਦੇ ਨੇ, ਤੇ ਸੱਚ ਸਾਹਮਣੇ ਆਉਂਦਾ ਹੈ ਜਦੋਂ ਚਾਰ ਜਾਂ ਪੰਜ ਤਰੀਕ ਦੀ ਗੱਲ ਮੁੱਖ ਮੰਤਰੀ ਕਰਦੇ ਨੇ, ਡਿੰਪੀ ਢਿੱਲੋਂ ਗੱਲ ਨੂੰ ਕੱਟਣ ਦਾ ਯਤਨ ਕਰਦੇ ਨੇ, ਹੌਲੀ ਦੇਣੇ ਕਹਿੰਦੇ ਨੇ ਕਿ ਨਹੀਂ ਜੀ ਚਾਰ ਪੰਜ ਦਿਨ ਪਹਿਲਾਂ, ਤੇ ਮੁੱਖ ਮੰਤਰੀ ਨੂੰ ਫੇਰ ਸਮਝ ਨਹੀਂ ਲੱਗਦੀ, ਮੁੱਖ ਮੰਤਰੀ ਸਾਹਿਬ ਫੇਰ ਚਾਰ ਪੰਜ ਤਰੀਕ ਆਖ ਦਿੰਦੇ ਨੇ, ਤੇ ਡਿੰਪੀ ਢਿੱਲੋਂ ਫਿਰ ਉੱਚੀ ਆਵਾਜ਼ ਵਿੱਚ ਮੁੱਖ ਮੰਤਰੀ ਨੂੰ ਕਹਿੰਦੇ ਨੇ ਕਿ ਚਾਰ ਜਾਂ ਪੰਜ ਦਿਨ ਪਹਿਲੋਂ। ਹਾਲਾਂਕਿ ਗੱਲ ਸਪੀਕਰ ਦੇ ਵਿੱਚ ਸੁਣੀ ਗਈ, ਛੁਪੀ ਹੋਈ ਗੱਲ ਸਾਹਮਣੇ ਆਈ ਤੇ ਮੁੱਖ ਮੰਤਰੀ ਸੱਚ ਬੋਲਦੇ ਸਾਹਮਣੇ ਆਏ। ਇਹ ਕੋਈ ਬਹੁਤ ਮਾੜੀ ਗੱਲ ਨਹੀਂ, ਇਹ ਕੋਈ ਕੌੜੀ ਗੱਲ ਨਹੀਂ, ਪਰੰਤੂ ਇਸ ਗੱਲ ਨੂੰ ਬਾਰ-ਬਾਰ ਛੁਪਾਇਆ ਗਿਆ ਕਿ ਡਿੰਪੀ ਢਿੱਲੋਂ ਹੋਣੀ ਇਸ ਤੋਂ ਪਹਿਲਾਂ ਕਦੇ ਆਪ ਖੇਮੇ ਦੇ ਜਾਂ ਮੁੱਖ ਮੰਤਰੀ ਦੇ ਸੰਪਰਕ ਵਿੱਚ ਨਹੀਂ ਆਏ।
ਬਾਰ-ਬਾਰ ਡਿੰਪੀ ਢਿੱਲੋਂ ਵੱਲੋਂ ਆਖਿਆ ਗਿਆ ਕਿ ਸੱਤਾ ਧਿਰ ਵੱਲੋਂ ਉਹਨਾਂ ਨਾਲ ਸੰਪਰਕ ਇੱਕ ਦੋ ਦਿਨ ਤੋਂ ਕੀਤਾ ਗਿਆ ਹੈ, ਦੋ ਤਿੰਨ ਦਿਨ ਤੋਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਸਾਡੇ ਲਈ ਸਾਰੇ ਦਰਵਾਜ਼ੇ ਖੁੱਲ੍ਹੇ ਨੇ। ਉਹ ਕਹਿੰਦੇ ਭਾਜਪਾ ਵਾਲਿਆਂ ਨੇ ਵੀ ਸੰਪਰਕ ਕੀਤਾ ਹੈ, ਜਿਹਦੇ ਵਿੱਚ ਜਾਣ ਬਾਰੇ ਮੈਂ ਸੋਚ ਵੀ ਨਹੀਂ ਸਕਦਾ। ਕਾਂਗਰਸ ਵਾਲਿਆਂ ਨੇ ਵੀ ਸੰਪਰਕ ਕੀਤਾ ਹੈ, ਨਹੀਂ ਜਾ ਸਕਦਾ। ਤੇ ਡਿੰਪੀ ਢਿੱਲੋਂ ਜਦੋਂ ਚਾਰ ਪੰਜ ਦਿਨ ਕਹਿੰਦੇ ਤੇ ਸੱਚ ਆ ਜਿਹੜਾ ਉਹ ਸਾਹਮਣੇ ਆ ਜਾਂਦਾ ਕਿ ਇਸ ਤੋਂ ਪਹਿਲਾਂ ਡਿੰਪੀ ਢਿੱਲੋਂ ਦੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਜਾਂ ਉੱਥੋਂ ਦੇ ਇੰਚਾਰਜ ਅਮਨ ਅਰੋੜਾ ਜੀ ਜਾਂ ਕਿਸੇ ਵੀ ਵੱਡੇ ਛੋਟੇ ਆਪ ਲੀਡਰ ਨਾਲ ਜ਼ਰੂਰ ਹੋਈ। ਤੇ ਜਿਹੜੇ ਹਰਦੀਪ ਸਿੰਘ ਡਿੰਪੀ ਢਿੱਲੋਂ ਇਹ ਗੱਲ ਪੇਸ਼ ਕਰਕੇ ਸਾਬਕਾ ਉਪ ਮੁੱਖ ਮੰਤਰੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਪ੍ਰਕਾਸ਼ ਸਿੰਘ ਬਾਦਲ ਨੂੰ ਘੇਰਨ ਦਾ ਯਤਨ ਕਰਦੇ ਸੀ, ਕਹਿੰਦੇ ਸੀ ਕਿ ਸੱਚਮੁੱਚ ਮਨਪ੍ਰੀਤ ਸਿੰਘ ਬਾਦਲ ਆਪਣੇ ਚਚੇਰੇ ਭਰਾ ਨੂੰ ਚੋਣ ਲੜਾਉਣਾ ਚਾਹੁੰਦੇ ਸੀ ਸੁਖਬੀਰ ਸਿੰਘ ਬਾਦਲ, ਤੇ ਉਹਨਾਂ ਦੀਆਂ ਕੋਸ਼ਿਸ਼ਾਂ ਨੂੰ ਬੂਰ ਨਹੀਂ ਪਿਆ। ਉਹ ਮੈਨੂੰ ਕਹਿੰਦੇ ਸੀ ਤੂੰ ਤਲਵੰਡੀ ਸਾਬੋ ਚਲਾ ਜਾ। ਜਦੋਂ ਤਲਵੰਡੀ ਸਾਬੋ ਦੀ ਗੱਲ ਕਰਦੇ ਆ, ਕਹਿੰਦੇ ਮੈਂ ਮੈਨੂੰ ਸਿੱਧਾ ਪੁੱਛਦੇ ਆ ਵੀ ਰਾਜਨੀਤੀ ਕਰਨੀ ਆ ਜਾਂ ਨਹੀਂ ਕਰਨੀ ਤੁਸੀਂ। ਸੋ ਸੱਤਾ ਦੇ ਵਿੱਚ, ਸਿਆਸਤ ਦੇ ਵਿੱਚ ਗੁਣੀਏ ਬਣਾਉਣੇ, ਯੋਜਨਾ ਬਣਾਉਣੀ ਕੋਈ ਮਾੜੀ ਗੱਲ ਨਹੀਂ ਹੁੰਦੀ, ਪਰੰਤੂ ਜਿਹੜੀ ਗੱਲ ਅਸੀਂ Awaaz E Khalak ਤੇ ਕੀਤੀ ਸੀ ਕਿ ਡਿੰਪੀ ਢਿੱਲੋਂ ਨੂੰ ਕੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਿਹਾ ਕਿ ਤੈਨੂੰ ਚੋਣ ਲੜੀ ਨਹੀਂ ਲੜਾਈ ਜਾਣੀ, ਹਾਲਾਂਕਿ ਡਿੰਪੀ ਢਿੱਲੋਂ ਹਲਕੇ ਵਿੱਚ ਵਿਚਰਦੇ ਸਨ। ਉਪ ਮੁੱਖ ਮੰਤਰੀ ਸਾਬਕਾ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨਾਲ ਸਾਰੇ ਹਲਕੇ ਵਿੱਚ ਟੂਰ ਕਰਦੇ ਸਨ। ਅਸੀਂ ਆਪਣੇ ਮਾਧਿਅਮ ਤੋਂ ਵੀ ਗੱਲ ਸ਼ੇਅਰ ਕੀਤੀ ਸੀ ਕਿ ਡਿੰਪੀ ਢਿੱਲੋਂ ਸ਼ੱਕ ਦੇ ਘੇਰੇ ਵਿੱਚ ਆ ਜਾਂਦੇ ਨੇ ਜਦੋਂ ਦਲਜੀਤ ਚੀਮਾ ਉਹਨਾਂ ਬਾਰੇ ਟਵੀਟ ਕਰਦੇ ਨੇ। ਜਦੋਂ ਦਲਜੀਤ ਚੀਮਾ ਕਹਿੰਦੇ ਨੇ ਕਿ ਸਾਡਾ ਉਮੀਦਵਾਰ ਅੱਜ ਵੀ ਡਿੰਪੀ ਢਿੱਲੋਂ ਆ, ਮਨਪ੍ਰੀਤ ਬਾਦਲ ਦੇ ਚੋਣ ਲੜਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਨਾ ਸਾਡੀ ਕਿਸੇ ਨਾਲ ਗੱਲ ਹੋਈ ਹੈ। ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਡਿੰਪੀ ਨੂੰ ਇੱਕ ਹਫ਼ਤਾ ਉਡੀਕਾਂਗੇ, ਸਾਡੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ, ਅਸੀਂ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਹੀ ਚੋਣ ਲੜਾਉਣੀ ਚਾਹੁੰਦੇ ਹਾਂ। ਦੋਸਤੋ, ਜਦੋਂ ਸੱਤਾ ਦੇ ਵਿੱਚ ਹੁੰਦਾ ਕੋਈ ਮਨੁੱਖ ਤੇ ਉਹਦੀ ਪਾਵਰ ਹੈ ਜਿਹੜੀ, ਉਹਦਾ ਸਤਿਕਾਰ ਵੀ ਵੱਧ ਜਾਂਦਾ। ਜਦੋਂ ਸੱਤਾ ਖੁੱਸ ਜਾਂਦੀ ਹੈ ਉਦੋਂ ਦੋਸਤੀਆਂ ਵੀ ਫਿੱਕੀਆਂ ਪੈ ਜਾਂਦੀਆਂ ਨੇ, ਸਤਿਕਾਰ ਵੀ ਘਟ ਜਾਂਦਾ ਹੈ। ਹਰਦੀਪ ਸਿੰਘ ਡਿੰਪੀ ਢਿੱਲੋਂ ਆਜ਼ਾਦ ਨੇ, ਉਹਨਾਂ ਨੂੰ ਚੋਣ ਲੜਨੀ ਚਾਹੀਦੀ ਆ, ਲੜਨ ਦੀ ਤਿਆਰੀ ਵੀ ਆ ਆਮ ਆਦਮੀ ਪਾਰਟੀ ਵੱਲੋਂ। ਇਹ ਕੋਈ ਮਾੜੀ ਗੱਲ ਨਹੀਂ, ਹੁਣ ਤੱਕ ਬਹੁਤ ਸਾਰੇ ਲੀਡਰ ਇਹ ਗੱਲ ਕਰਦੇ ਆਏ ਨੇ, ਪਰੰਤੂ ਅੱਜ ਜਿਸ ਕਦਰ ਗੱਲ ਸਾਹਮਣੇ ਆਉਂਦੀ ਆ, ਮੁੱਖ ਮੰਤਰੀ ਦੋ ਤਿੰਨ ਵਾਰਾਂ ਇਹ ਗੱਲ ਕਹਿੰਦੇ ਆ ਕਿ ਸਾਡੀ ਤਿੰਨ ਜਾਂ ਚਾਰ ਤਰੀਕ ਨੂੰ ਗੱਲ ਹੋਈ ਸੀ, ਚਾਰ ਜਾਂ ਪੰਜ ਤਰੀਕ ਦੀ ਗੱਲ ਮੁੱਖ ਮੰਤਰੀ ਕਰਦੇ ਆ, ਤੇ ਡਿੰਪੀ ਢਿੱਲੋਂ ਨੂੰ ਉਹ ਗੱਲ ਕਵਰ ਕਰਨੀ ਪੈਂਦੀ ਆ। ਉਹ ਕਹਿੰਦੇ ਨਹੀਂ, ਚਾਰ ਪੰਜ ਦਿਨ ਪਹਿਲਾਂ। ਦੋ ਤਿੰਨ ਵਾਰ ਸਟੇਜ ਤੇ ਇਸ ਗੱਲ ਦਾ ਖਿਲਾਰਾ ਪੈਂਦਾ ਤੇ ਸੱਚ ਆ ਜਿਹੜਾ ਉਹ ਸਾਹਮਣੇ ਆ ਜਾਂਦਾ ਹੈ ਕਿ ਸੱਚਮੁੱਚ ਸੱਤਾ ਦੇ ਲਾਲਚੀ ਲੋਕ ਸੱਚਮੁੱਚ ਸੱਚਮੁੱਚ ਇੱਕ ਦੂਜੇ ਨੂੰ ਝੂਠ ਬੋਲ ਕੇ ਛੋਟਾ ਕਰਦੇ ਰਹਿੰਦੇ ਆ। ਜੇ ਉਪ ਮੁੱਖ ਮੰਤਰੀ ਸਾਬਕਾ ਸਰਦਾਰ ਸੁਖਬੀਰ ਸਿੰਘ ਬਾਦਲ ਚੋਣ ਲੜਨੀ ਚਾਹੁੰਦੇ ਸਨ, ਉਹਨਾਂ ਨੂੰ ਡਿੰਪੀ ਨੂੰ ਭਰੋਸੇ ਵਿੱਚ ਲੈਣਾ ਚਾਹੀਦਾ ਸੀ। ਉਹ ਵੀ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਐਸੀ ਗੇਮ ਖੇਡ ਰਹੇ ਸੀ ਕਿ ਜੇ ਹਾਲਾਤ ਬਣ ਜਾਣ, ਆਪ ਕਿਹਨੂੰ ਟਿਕਟ ਦਿੰਦੀ ਹੈ, ਕਾਂਗਰਸ ਕਿਹਨੂੰ ਟਿਕਟ ਦਿੰਦੀ ਹੈ, ਸਾਨੂੰ ਵੀ ਉੱਭਰਨ ਦਾ ਮੌਕਾ ਮਿਲ ਜਾਵੇਗਾ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਆਪ ਚੋਣ ਲੜਨ ਦੀ ਸਕੀਮ ਬਣਾ ਰਹੇ ਸਨ ਤੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਦੀ ਗੱਲ ਕਰਕੇ ਕਿਤੇ ਨਾ ਕਿਤੇ ਡਿੰਪੀ ਢਿੱਲੋਂ ਨੇ ਆਪਣੇ ਆਪ ਨੂੰ ਸਵਾਲਾਂ ਦੇ ਕਟਹਿਰੇ ਵਿੱਚ ਖੜ੍ਹਾ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਨੇ ਟਵੀਟ ਕਰਕੇ ਡਿੰਪੀ ਡਿੰਪੀ ਢਿੱਲੋਂ ਨੂੰ ਘੇਰਨ ਦੇ ਯਤਨ ਕੀਤੇ। ਦੋਸਤੋ, ਅੱਜ ਉਹ ਸਾਰੀ ਗੱਲ ਹੈ ਜਿਹੜੀ ਉਹ ਸਾਹਮਣੇ ਆ ਜਾਂਦੀ ਹੈ। ਹਲਕੇ ਦੇ ਲੋਕ ਜਿਹੜੇ ਡਿੰਪੀ ਢਿੱਲੋਂ ਨੂੰ ਬਹੁਤ ਪਿਆਰ ਕਰਦੇ ਨੇ, ਕਰਦੇ ਹੋਣਗੇ, ਕਰਦੇ ਰਹਿਣਗੇ। ਹੋ ਸਕਦਾ ਹੈ ਕਿ ਸੱਤਾ ਧਿਰ ਵੱਲੋਂ ਉਹਨਾਂ ਨੂੰ ਟਿਕਟ ਮਿਲ ਜਾਵੇ ਤੇ ਅੱਜ ਇਸ਼ਾਰਾ ਮੁੱਖ ਮੰਤਰੀ ਲਗਭਗ ਕਰ ਗਏ ਨੇ ਗਿੱਦੜਬਾਹਾ ਦੇ ਵਿੱਚ, ਪਰੰਤੂ ਸੱਤਾ ਦੇ ਲਾਲਚ ਪਿੱਛੇ ਬਹੁਤ ਕੁਝ ਝੂਠ ਤੂਫਾਨ ਸਾਰੀਆਂ ਪਾਰਟੀਆਂ ਦਾ ਛੁਪਿਆ ਹੋਇਆ। ਤੇ ਅੱਜ ਜਿਸ ਤਰ੍ਹਾਂ ਬਹੁਤ ਲੰਮੇ ਸਮੇਂ ਤੋਂ ਡਿੰਪੀ ਢਿੱਲੋਂ ਹੋਰਾਂ ਦੀ ਗੱਲ ਮੁੱਖ ਮੰਤਰੀ ਪੰਜਾਬ ਦੇ ਖੇਮੇ ਨਾਲ ਚੱਲ ਰਹੀ ਸੀ, ਉਹ ਗੱਲ ਅੱਜ ਲਗਭਗ ਕਥਿਤ ਤੌਰ ਤੇ ਸਾਹਮਣੇ ਆਈ ਤੇ ਇਹ ਸਾਰੀਆਂ ਗੱਲਾਂ ਸਟੇਜ ਤੇ ਉੱਥੋਂ ਦੇ ਵਸਨੀਕਾਂ ਨੇ ਸੁਣੀਆਂ ਤੇ ਕੀ ਸੋਚਦੇ ਨੇ ਲੋਕ ਉੱਥੋਂ ਦੇ, ਕੀ ਗੱਲਾਂ ਨੇ, ਕੀ ਬਾਤਾਂ ਨੇ। ਪਰ ਹਕੀਕੀ ਰੂਪ ਵਿੱਚ ਜਿਹੜੀ ਗੱਲ ਆ ਉਹ ਅੱਜ ਦੀ ਨਹੀਂ, ਉਹ ਵਾਕਈ ਚਾਰ ਪੰਜ ਤਰੀਕ ਜਾਂ ਇਸ ਤੋਂ ਪਹਿਲਾਂ ਦੀ ਹੈ, ਜਦੋਂ ਦੇ ਰਮ ਅਮਨ ਅਰੋੜਾ ਕੈਬਨਿਟ ਮੰਤਰੀ ਇਸ ਹਲਕੇ ਦਾ ਦੌਰਾ ਕਰ ਰਹੇ ਨੇ। ਡਿੰਪੀ ਢਿੱਲੋਂ ਸਾਬਕਾ ਉਪ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਦੌਰਾ ਕਰਦੇ ਨੇ, ਸਾਰੇ ਪਿੰਡਾਂ 'ਚ ਜਾਂਦੇ ਨੇ, ਇੱਕ ਇੱਕ ਪਿੰਡ 'ਚ ਦਸ ਦਸ ਮੀਟਿੰਗਾਂ ਵੀ ਹੁੰਦੀਆਂ ਨੇ। ਇਹਨਾਂ ਸਾਰੀਆਂ ਮੀਟਿੰਗਾਂ ਦੇ ਵਿੱਚੋਂ ਕਿਤੇ ਨਾ ਕਿਤੇ ਗੱਲ ਸੀ ਡਿੰਪੀ ਢਿੱਲੋਂ ਦੀ ਜਿਹੜੀ ਉਹ ਹੁੰਦੀ ਰਹਿੰਦੀ ਸੀ। ਤੇ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਚੋਣ ਲੜਨ ਦੀ ਗੱਲ ਪੰਜਾਬ ਸਰਕਾਰ ਤੱਕ ਪਹੁੰਚਦੀ ਹੈ ਤੇ ਪੰਜਾਬ ਸਰਕਾਰ ਵੱਲੋਂ ਜਾਂ ਆਮ ਆਦਮੀ ਪਾਰਟੀ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਦੇ ਘਰ ਵਿੱਚ ਘੇਰਨ ਦੀ ਗੱਲ ਕਰਕੇ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਲੱਕ ਤੋੜਨ ਵਾਸਤੇ ਇੱਕ ਬਹੁਤ ਵੱਡਾ ਫੈਸਲਾ ਜਿਹੜਾ ਡਿੰਪੀ ਢਿੱਲੋਂ ਨੂੰ ਅਕਾਲੀ ਦਲ ਵਿੱਚ ਸ਼ਾਮਲ ਕਰਨ ਦਾ ਕੀਤਾ ਗਿਆ। ਸੱਤਾ ਵਾਲੇ ਕਰਦੇ ਵੀ ਹੁੰਦੇ ਨੇ, ਹਰ ਪਾਰਟੀ ਕਰਦੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅੱਜ ਉਹ ਗੱਲਾਂ ਯਾਦ ਰੱਖਣੀਆਂ ਚਾਹੀਦੀਆਂ ਨੇ ਜਦੋਂ ਮੋਗੇ ਦੇ ਵਿੱਚ ਜੋਗਿੰਦਰਪਾਲ ਜੈਨ ਹੋਰਾਂ ਨੂੰ ਬਾਕੀ ਅਕਾਲੀ ਲੀਡਰਾਂ ਦਾ ਹੱਕ ਮਾਰ ਕੇ ਉਹਨਾਂ ਨੂੰ ਐਮਐਲਏ ਦੀ ਸੀਟ ਤੋਂ ਅਸਤੀਫਾ ਦਵਾ ਕੇ ਉਹਨਾਂ ਨੂੰ ਚੋਣ ਲੜਾਈ ਗਈ ਸੀ। ਹੋਰ ਵੀ ਬਹੁਤ ਸਾਰੀਆਂ ਉਪ ਚੋਣਾਂ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਆਪਣਾ ਜਿਹੜਾ ਜਲਵਾ ਸੀ ਦੂਜੀਆਂ ਪਾਰਟੀਆਂ ਦੇ ਲੋਕਾਂ ਨੂੰ ਸ਼ਾਮਲ ਕਰ ਕਰਕੇ ਦਿਖਾਇਆ ਸੀ, ਜਿੱਤਦੇ ਰਹੇ ਨੇ। ਉਪ ਚੋਣਾਂ ਹਮੇਸ਼ਾ ਸੱਤਾਧਾਰੀ ਧਿਰ ਦੇ ਪੱਖ ਵਿੱਚ ਹੁੰਦੀਆਂ ਨੇ ਤੇ ਉਹੀ ਹਾਲਾਤ ਅੱਜ ਗਿੱਦੜਬਾਹਾ ਦੇ ਵਿੱਚ ਬਣੇ ਨੇ। ਪਰੰਤੂ ਗੱਲ ਕਦੋਂ ਦੀ ਚੱਲਦੀ ਸੀ, ਗੋਟੀਆਂ ਕਦੋਂ ਦੀਆਂ ਫਿੱਟ ਹੁੰਦੀਆਂ ਸਨ, ਯੋਜਨਾਵਾਂ ਕਦੋਂ ਦੀਆਂ ਬਣਦੀਆਂ ਸਨ, ਇਹ ਸਾਰਾ ਕੁਝ ਕਦੇ ਵੀ ਛਿਪਿਆ ਨਹੀਂ ਰਹਿੰਦਾ। ਸੱਚ ਨੂੰ ਕਦੇ ਵੀ ਛੁਪਾਇਆ ਨਹੀਂ ਜਾ ਸਕਦਾ। ਅੱਜ ਸੱਚ ਸਾਹਮਣੇ ਆਇਆ ਤੇ ਸੱਚ ਵੀ ਮੁੱਖ ਮੰਤਰੀ ਸਾਹਿਬ ਦੀ ਜ਼ੁਬਾਨ ਤੋਂ ਸਾਹਮਣੇ ਆਇਆ। ਅੱਜ ਗਿੱਦੜਬਾਹਾ ਵਿਖੇ ਮੁੱਖ ਮੰਤਰੀ ਸਾਹਿਬ ਡਿੰਪੀ ਢਿੱਲੋਂ ਦਾ ਕੱਦ ਵੱਡਾ ਕਰ ਗਏ ਨੇ ਤੇ ਆਉਣ ਵਾਲੇ ਸਮੇਂ ਵਿੱਚ ਇਸ਼ਾਰਾ ਵੀ ਕਰ ਗਏ ਨੇ, ਬਹੁਤ ਸਾਰੀਆਂ ਗੱਲਾਂ ਵੀ ਕਰ ਗਏ ਨੇ। ਮੁੱਖ ਮੰਤਰੀ ਸਾਹਿਬ ਵੱਲੋਂ ਗਿੱਦੜਬਾਹਾ ਦੀ ਚੋਣ ਨੂੰ ਹੋਰ ਦਿਲਚਸਪ ਬਣਾ ਦਿੱਤਾ ਗਿਆ ਹੈ। ਡਿੰਪੀ ਢਿੱਲੋਂ ਹੁਣ ਲੱਗਦਾ ਹੈ ਕਿ ਸੱਤਾ ਵਾਲੇ ਖੇਮੇ ਦੇ ਵੱਲੋਂ ਆਪਣਾ ਦਾਅ ਜਿਹੜਾ ਉਹ ਜ਼ਰੂਰ ਖੇਡਣਗੇ। ਕੀ ਸਾਡੀ ਇਸ ਗੱਲ ਵਿੱਚ ਹਕੀਕਤ ਹੈ, ਸੱਚਾਈ ਹੈ? ਜੇ ਹੈ ਤਾਂ ਤੁਸੀਂ ਆਪੋ ਆਪਣੀ ਟਿੱਪੀ ਕਰ ਟਿੱਪਣੀ ਕਰਕੇ ਸਾਨੂੰ ਜ਼ਰੂਰ ਦੱਸਣਾ। ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਨੇ ਜ਼ਰੂਰ ਕਰਨਾ, ਪਿਆਰ ਮੁਹੱਬਤ ਦੇਣਾ। ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।